ਹਾਂਜੀ, ਆਪਾਂ ਖੜੇ ਸੀ ਅੱਜ ਇੱਥੇ ਪਿੰਡ ਖਾਈ। ਇਹਨਾਂ ਵੀਰਾਂ ਨੇ ਟੀਕਾ ਭਰਾਉਣ ਨੂੰ ਮੈਨੂੰ ਬੁਲਾਇਆ ਸੀ, ਇਹਨਾਂ ਦੇ ਪਸ਼ੂ ਰਿਪੀਟਰ ਨੇ। ਇਵੇਂ ਆ ਨਾ ਵੀਰੇ?
ਹਾਂਜੀ, ਹਾਂਜੀ ਬਾਈ।
ਹਾਂ, ਪਰ ਆਪਾਂ ਟੀਕਾ ਕਿਸੇ ਨੇ ਭਰਿਆ। ਦੋ ਗਾਂ, ਦੋ ਪਸ਼ੂ ਰਿਪੀਟਰ ਨੇ, ਇੱਕ ਤਾਂ ਵਹਿੜ ਆ, ਇੱਕ ਇਹ ਗਾਂ। ਹੁਣ ਇਹਨਾਂ 'ਚ ਆਪਾਂ ਮੇਨ ਪ੍ਰੋਬਲਮ ਕੱਢੀ, ਜਿਹੜੇ ਆਮ ਹੀ ਸਾਨੂੰ ਬਹੁਤ ਸਾਰੇ ਵੀਰ ਫੋਨ ਕਰ ਲੈਂਦੇ ਵੀ ਰਿਪੀਟਰ ਹੈ ਜੀ, ਪਸ਼ੂ ਰਿਪੀਟਰ ਹੈ, ਸਭ ਦੇ ਅਲੱਗ-ਅਲੱਗ ਕਾਰਨ ਨੇ। ਇਹਨਾਂ 'ਚ ਮੇਨ ਪ੍ਰੋਬਲਮ ਆ ਵੀ ਨਿਊਟ੍ਰੀਸ਼ਨ, ਇਹਨਾਂ ਦੀ ਨਿਊਟ੍ਰੀਸ਼ਨ ਆ ਜੋ ਦੇ ਰਹੇ ਆ ਇਹ ਖੁਰਾਕ, ਨਿਊਟ੍ਰੀਸ਼ਨ ਵੈਲਿਊ ਉਹਨਾਂ ਦੀ ਬਹੁਤ ਪੂਅਰ ਆ ਜਾਂ ਕਮੀ ਰਹੀ ਵੀ ਆ। ਹੁਣ ਇਹ ਹੀਫਰ ਹੈ, ਇਹਦੀ ਬੱਚੇਦਾਨੀ ਕਮਜ਼ੋਰ ਆ। ਤੁਹਾਨੂੰ ਸਾਰੇ ਡਾਕਟਰ ਇਹੀ ਕਹਿੰਦੇ ਸੀ ਨਾ ਬੱਚੇਦਾਨੀ ਕਮਜ਼ੋਰ ਆ?
ਹਾਂਜੀ, ਬੱਚੇਦਾਨੀ ਕਮਜ਼ੋਰ।
ਹਾਂ, ਜਿਹੜੀ ਗਾਂ ਉਦੋਂ ਵੀ ਇਹੀ ਕਹਿੰਦੇ ਬੱਚੇਦਾਨੀ ਕਮਜ਼ੋਰ।
ਬੱਚੇਦਾਨੀ ਕਮਜ਼ੋਰ।
ਤੇ ਜਦੋਂ ਬੱਚੇਦਾਨੀ ਤੁਹਾਨੂੰ ਕਮਜ਼ੋਰ ਕਹਿਤੀ ਡਾਕਟਰ ਨੇ, ਤਾਂ ਵੀਡੀਓ ਦੇਖਣ ਵਾਲੇ ਵੀ ਜੋ ਵੀਰ ਨੇ, ਇਹੀ ਗੱਲ ਤਾਂ ਹੀ ਆਪਾਂ ਵੀਡੀਓ ਬਣਾਉਣ ਦਾ ਮਕਸਦ ਆਪਣਾ ਇਹੀ ਹੈ ਵੀ ਉਹਦੇ ਵਿੱਚ ਆਪਾਂ ਪਹਿਲਾਂ ਉਹਨੂੰ ਮੈਚੁਰ ਕਰ ਲਈਏ ਚੰਗੀ ਤਰ੍ਹਾਂ, ਫੇਰ ਹੀ ਆਪਾਂ ਟੀਕਾ ਭਰਾਈਏ। ਹੁਣ ਇਹਨੂੰ ਅਸੀਂ ਪਹਿਲਾਂ ਖੁਰਾਕ ਦੇ ਰਹੇ ਹਾਂ, ਆਈਯੂ ਕਰੀ ਅਸੀਂ ਥੋੜੀ ਦਵਾਈ, ਤਾਂ ਜੋ ਦੋ ਤਿੰਨ ਵਾਰ ਏਆਈ ਹੋ ਚੁੱਕੀ ਆ ਵੀ ਆਪਾਂ ਇਹਦੇ ਵਾਰ-ਵਾਰ ਫਿਰ ਟੀਕਾ ਭਰਦੇ ਹਾਂ ਤਾਂ ਵੀ ਇਨਫੈਕਸ਼ਨ ਹੋ ਜਾਂਦੀ ਹੈ, ਤਾਂ ਦਿੱਤੀ ਆਪਾਂ ਵੀ ਇਨਫੈਕਸ਼ਨ ਰਹੇ ਨਾ, ਅੱਗੇ ਤੋਂ ਆਪਾਂ ਏਆਈ ਕਰੀਏ ਤਾਂ ਵਧੀਆ ਤਸੱਲੀ ਬਖਸ਼ ਇਲਾਜ ਹੋ ਜੇ। ਇਹੀ ਗੱਲ ਹੋਈ ਹੈ ਨਾ ਵੀਰੇ ਆਪਣੀ?
ਹਾਂਜੀ ਬਾਈ।
ਤੁਹਾਨੂੰ ਮੇਨ ਆਪਾਂ ਕੀ ਗੱਲ ਕਹੀ ਹੈ ਵੀ ਤੁਸੀਂ ਕਿਵੇਂ ਗੱਭ ਰਹਿਣੀ ਹੈ, ਇਹ ਕਿਵੇਂ ਹੱਲ ਹੋਊਗਾ?
ਵੀ ਖੁਰਾਕ ਦੇਣੀ ਪੈਣੀ ਜੀ।
ਹਾਂ, ਖੁਰਾਕ ਹੀ ਦੇਣੀ ਪੈਣੀ। ਆਪਾਂ ਇਹਨਾਂ ਨੂੰ ਮੈਪਲੀ ਦੀ ਹੀਫਰ ਸ਼ੁਰੂ ਕਰਾ ਰਹੇ ਹਾਂ। ਬੱਚੀਆਂ ਦੇਖੋ ਇਹਨਾਂ ਦੀ, ਇਹਨਾਂ ਦੀ ਵੀ ਜੋ ਨਿਊਟ੍ਰੀਸ਼ਨ ਵਧੀਆ ਨਹੀਂ ਰਹੀ ਵੀ, ਤਾਂ ਕਰਕੇ ਪੂਅਰ ਰਹੀ ਨੇ। ਇੱਕ ਉਹ ਗਾਂ ਗਈ, ਉਹ ਨੇੜੇ ਕਰਕੇ ਦਿਖਾ ਦਿਓ। ਉਹ ਗਾਂ ਜੋ ਇਹ ਵੀ ਰਿਪੀਟਰ ਹੈ, ਕਿੰਨੇ ਵਾਰੀ ਫਿਰ ਚੁੱਕੀ ਹੈ ਤੁਸੀਂ ਕਿਹਾ?
ਇਹ ਛੇ ਵਾਰੀ ਫਿਰ।
ਛੇ ਵਾਰੀ ਫਿਰ ਗਈ ਇਹ। ਤੇ ਆਪਣੇ ਸੂਈ ਨੂੰ ਕਿੰਨਾ ਟਾਈਮ ਹੋ ਗਿਆ ਇਹਨੂੰ?
ਸਾਲ ਹੋ ਗਿਆ ਜੀ, ਸਾਲ।
ਸਾਲ ਨੂੰ ਹੋ ਗਿਆ। ਉਹਦੇ ਵੀ ਆਪਾਂ ਟੀਕਾ ਨਹੀਂ ਭਰਿਆ ਅੱਜ, ਕਿਉਂ ਚਾਂਸ ਹੀ ਨਹੀਂ ਹੈਗਾ ਗੱਭ ਰਹਿਣ ਦੇ। ਐਵੇਂ ਤੁੱਕਾ ਲੱਗ ਜੇ ਕੋਈ ਲੱਗ ਜੇ, ਪਰ 90% ਚਾਂਸ ਆ ਵੀ ਗੱਭ ਨਹੀਂ ਰਹਿੰਦੀਆਂ ਇਹ।
ਠੀਕ ਹੈ।
ਇਹਨਾਂ ਦੀ ਜੇ ਆਪਾਂ ਮੈਨੇਜਮੈਂਟ ਸਹੀ ਕਰ ਲਾਂਗੇ ਤਾਂ ਇਹ ਗੱਭ ਰਹਿ ਜਾਣਗੀਆਂ, ਬੜੀਆਂ ਵਧੀਆ ਰਹਿ ਜਾਣਗੀਆਂ। ਤੇ ਫੇਰ ਹੀ ਆਪਾਂ ਇਹਨਾਂ ਤੋਂ ਸਹੀ ਟਾਈਮ ਤੇ ਸਵਾ ਸਕਦੇ ਹਾਂ, ਇਹਨਾਂ ਤੋਂ ਦੁੱਧ ਵੀ ਪੂਰਾ ਲੈ ਸਕਦੇ ਹਾਂ ਜੇ ਆਪਾਂ ਇਹਨਾਂ ਦੀ ਖੁਰਾਕ ਸਹੀ ਰੱਖਾਂਗੇ। ਹੁਣ ਉਹਦੇ ਵਿੱਚ ਕੀ ਹੈ, ਉਹਨੂੰ ਜੇ ਆਪਾਂ ਹੁਣ ਖੁਰਾਕ ਪਹਿਲਾਂ ਤੋਂ ਸਹੀ ਦਿੰਦੇ ਤਾਂ ਉਹਨੇ ਹੀਟ ਵੀ ਸਮੇਂ ਸਿਰ ਆਉਣੀ ਸੀ। ਪਹਿਲਾਂ ਤੁਸੀਂ ਕਿਹਾ ਵੀ 6 ਮਹੀਨੇ ਹੀਟ ਹੀ ਨਹੀਂ ਉਹਦੀ।
ਹਾਂਜੀ, ਆਈ ਨਹੀਂ।
ਉਹਦੀ ਹੀਟ ਵੀ ਸਮੇਂ ਸਿਰ ਆਉਣੀ ਸੀ, ਉਹਨੇ ਗੱਭ ਵੀ ਸਮੇਂ ਸਿਰ ਰਹਿ ਜਾਣਾ ਸੀ। ਤਾਂ ਆਪਾਂ ਸਾਲ ਦੀ ਸਾਲ ਪਸ਼ੂ ਨੂੰ ਸਵਾ ਸਕਦੇ ਹਾਂ ਜੇ ਖੁਰਾਕ ਸਹੀ ਰੱਖਾਂਗੇ। ਠੀਕ ਹੈ, ਵੀਡੀਓ ਬਣਾਉਣ ਦਾ ਮਕਸਦ ਆਪਣਾ ਇਹ ਸੀ ਵੀ ਇਹਨਾਂ ਨੂੰ ਆਪਾਂ ਦੂਸਰੇ ਪਸ਼ੂਆਂ ਵਾਂਗੂ, ਮੱਝਾਂ ਵਾਂਗੂ ਨਹੀਂ ਸਾਂਭ ਸਕਦੇ। ਇਹ ਵੱਛੀਆਂ ਤੁਹਾਡੀਆਂ ਕਿੰਨੀ ਕਿੰਨੀ ਉਮਰ ਦੀਆਂ ਨੇ?
1 ਸਾਲ ਦੀ, ਇੱਕ 1.5 ਸਾਲ ਦੀ।
ਉਹ ਸਾਲ ਦੀ ਹੈ, 1.5 ਸਾਲ ਦੀ। ਇਹਦੀ ਉਮਰ ਕਿੰਨੀ ਹੈ ਜਿਹੜੀ ਆਪਣੀ ਇੱਥੇ?
ਇਹ 1.5 ਸਾਲ ਤੋਂ ਉੱਪਰ ਹੈ ਜੀ।
ਇਹ 1.5 ਸਾਲ ਤੋਂ ਉੱਪਰ ਹੈ। ਤੇ ਕਿੱਥੇ ਆਪਾਂ ਕਹਿੰਦੇ ਆ ਵੀ ਇਹ 13 ਮਹੀਨੇ ਦੀ ਗੱਭਣ ਹੋ ਜਾਂਦੀ ਹੈ ਹਰੇਕ, ਤੇ 2 ਸਾਲ ਤੋਂ ਪਹਿਲਾਂ ਪਹਿਲਾਂ ਇਹ ਸੂ ਪੈਂਦੀਆਂ। ਤੇ ਆਪਾਂ ਸਹੀ ਸਵਾਉਣੀ ਆ ਇਹ, ਸਮੇਂ ਤੇ ਸਵਾਉਣੀ ਆ, ਤਾਂ ਇਹਨਾਂ ਨੂੰ ਪਹਿਲੇ ਦਿਨ ਤੋਂ ਆਪਾਂ ਨੂੰ ਸਹੀ ਖੁਰਾਕ ਦੇਣੀ ਪੈਂਦੀ ਹੈ ਜੋ ਇਸ ਦੀ ਰਿਕੁਆਇਰਮੈਂਟ ਹੁੰਦੀ ਹੈ। ਠੀਕ ਹੈ, ਆਪਾਂ ਵੀਡੀਓ ਤਾਂ ਬਣਾਈ ਹੈ ਵੀ ਆਪਾਂ ਅੱਗੇ ਤੋਂ ਜਦੋਂ ਇਹਨਾਂ ਨੂੰ ਖੁਰਾਕ ਪਾ ਲਈ, ਇਹਨਾਂ ਨੇ ਗੱਭਣ ਰਹਿ ਗਈਆਂ, ਆਪਾਂ ਦੁਬਾਰਾ ਦਿਖਾਵਾਂਗੇ ਤੇ ਇਹ ਵੀ ਦੱਸਾਂਗੇ ਵੀ ਖੁਰਾਕ ਦਾ ਕਿੰਨਾ ਵਧੀਆ ਰੋਲ ਹੁੰਦਾ ਇਹਦੇ ਵਿੱਚ। ਉਹਨੂੰ ਅਸੀਂ ਮੈਪਲੀ ਰੋਜ਼ਬੈਲ ਪਵਾ ਰਹੇ ਹਾਂ ਗਾਂ ਨੂੰ, ਦੁੱਧ ਵਾਲੀ ਗਾਂ, ਤੇ ਇਹਨੂੰ ਅਸੀਂ ਹੀਫਰ ਸ਼ੁਰੂ ਕਰਾ ਰਹੇ ਹਾਂ। ਨਾਲ ਨਾਲ ਇਹਨਾਂ ਨੂੰ ਇੱਕ ਹੋਰ ਵੀ ਬਿਮਾਰੀ ਆ ਜੋ ਪ੍ਰੋਟੋਜ਼ੋਆ ਪੋਜ਼ਿਟਿਵ ਆ, ਉਹਦਾ ਵੀ ਆਪਾਂ ਨਾਲ ਨਾਲ ਇਹਨਾਂ ਨੂੰ ਦੱਸਿਆ ਵੀ ਕਿਸ ਤਰ੍ਹਾਂ ਤੁਸੀਂ ਸਿਰਫ ਫੀਡ ਸਪਲੀਮੈਂਟ ਦੇ ਕੇ ਉਹ ਖਤਮ ਕਰ ਸਕਦੇ ਹੋ। ਇਹਨਾਂ ਦਾ ਖੂਨ ਵੀ ਘੱਟ ਆ ਨਾਲ, ਉਹ ਗਾਂ ਦਾ ਵੀ ਘੱਟ ਆ। ਚਿੱਚੜ ਲੱਗਦੇ ਆ ਨਾ ਵੀਰੇ ਸਾਰਿਆਂ ਦੇ?
ਲੱਗਦੇ ਆ ਚਿੱਚੜ।
ਹਾਂ, ਚਿੱਚੜ ਸਭ ਨੂੰ ਖਤਰਨਾਕ ਚੀਜ਼ ਹੈ ਗਾਂ ਵਾਸਤੇ।
ਚਿੱਚੜ ਦਾ ਕੋਸ਼ਿਸ਼ ਕਰੋ ਵੀ ਚਿੱਚੜ ਲੱਗੇ ਨਾ ਪਸ਼ੂ ਦੇ, ਪਰ ਜੇ ਲੱਗ ਜਾਂਦਾ ਅੱਗੇ ਤੋਂ ਉਹਦਾ ਪੱਕਾ ਹੱਲ ਕਰੋ ਵੀ ਦੁਬਾਰਾ ਨਾ ਲੱਗੇ, ਕਿਉਂਕਿ ਜੇ ਇੱਕ ਵਾਰੀ ਆਪਾਂ ਇਲਾਜ ਕਰਾ ਵੀ ਲਿਆ ਇਸ ਬਿਮਾਰੀ ਦਾ ਤੇ ਦੁਬਾਰੇ ਚਿੱਚੜ ਲੱਗ ਗਿਆ ਤਾਂ ਉਹ ਪਸ਼ੂ ਨੇ ਫੇਰ ਪੋਜ਼ਿਟਿਵ ਹੋ ਜਾਣਾ, ਜੋ ਆਪਾਂ ਕਹਿੰਦੇ ਆ ਹੋਮੋਪ੍ਰੋਟੋਜ਼ੋਆ ਪੋਜ਼ਿਟਿਵ ਐਨਾਪਲਾਜ਼ਮਾ ਥਲੇਰੀਆ ਹੁੰਦਾ। ਉਹ ਵੀ ਇੱਕ ਕਾਰਨ ਹੈ, ਜੇ ਪਸ਼ੂ ਦੇ ਬਲੱਡ 'ਚ ਇਹ ਪੈਰਾਸਾਈਟ ਹੈਗੇ ਨੇ ਤਾਂ ਉਹ ਵੀ ਪਸ਼ੂ ਗੱਭਣ ਨਹੀਂ ਰਹਿੰਦਾ ਤੇ ਕੋਈ ਵੀ ਖੁਰਾਕ ਦੇਵੋਗੇ ਉਹਨੂੰ ਖੁਰਾਕ ਨਹੀਂ ਲੱਗਦੀ ਜਾਂ ਖੁਰਾਕ ਦੀ ਉਹ ਪਰਫਾਰਮੈਂਸ ਨਹੀਂ ਆਉਂਦੀ ਜਿੰਨੀ ਵਧੀਆ ਆਪਾਂ ਮੱਥ ਕੇ ਪਾਈ ਹੁੰਦੀ ਆ ਜਾਂ ਜਿੰਨੀ ਵਧੀਆ ਕੰਪਨੀਆਂ ਕਹਿੰਦੀਆਂ ਨੇ ਵੀ ਸਾਡੀ ਖੁਰਾਕ ਵਧੀਆ। ਜਿਸ ਤਰ੍ਹਾਂ ਅਸੀਂ ਕਹਿੰਦੇ ਮੈਪਲੀ, ਜੇ ਤੁਸੀਂ ਵਧੀਆ ਪਰਫਾਰਮੈਂਸ ਲੈਣੀ ਹੈ ਤਾਂ ਤੁਸੀਂ ਪ੍ਰੋਟੋਜੋਆ ਤੋਂ ਰਹਿਤ ਚਾਹੀਦਾ ਪਸ਼ੂ ਤੇ ਉਹਦਾ ਲਿਵਰ ਵਗੈਰਾ ਤੰਦਰੁਸਤ ਚਾਹੀਦਾ। ਠੀਕ ਹੈ ਜੀ, ਆਪਾਂ ਦੁਬਾਰਾ ਫੇਰ ਇਹ ਵੀਡੀਓ ਇਹਨਾਂ ਦੀ ਦਿਖਾਵਾਂਗੇ ਬਣਾ ਕੇ ਵੀ ਕਿਸ ਤਰ੍ਹਾਂ ਇਹਨਾਂ ਦੇ ਕਿੰਨਾ ਕੁ ਫਰਕ ਹੈ ਪਿਆ ਤੇ ਕਿਵੇਂ ਪਸ਼ੂ ਗੱਭਣ ਰਹਿ ਗਏ ਜਾਂ ਕਿਵੇਂ ਨਹੀਂ। ਠੀਕ ਹੈ ਜੀ, ਧੰਨਵਾਦ ਸਰ। ਓਕੇ ਵੀਰੇ।
ਠੀਕ, ਓਕੇ।